ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਪੰਜਾਬ ਭਰ ਦੇ ਵਿੱਚ ਹੀ ਤਹਿਸੀਲਦਾਰਾਂ ਦੇ ਵੱਲੋਂ ਹੜਤਾਲ ਦਾ ਐਲਾਨ ਕਰ ਦਿੱਤਾ ਗਿਆ। ਤਾਂ 7 ਮਾਰਚ ਤੱਕ ਪੰਜਾਬ ਭਰ ਦੇ ਵਿੱਚ ਤਹਿਸੀਲਦਾਰ ਜਿਹੜੇ ਨੇ ਸਮੂਹਿਕ ਛੁੱਟੀ ਤੇ ਨੇ। ਇਸੇ ਵਿਚਾਲੇ ਦਫ਼ਤਰਾਂ ਦੇ ਵਿੱਚ ਜਿਹੜੇ ਲੋਕ ਰਜਿਸਟਰੀਆਂ ਕਰਵਾਉਣ ਆ ਰਹੇ ਨੇ, ਉਹਨਾਂ ਨੂੰ ਕਾਫੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਰ ਇਸੇ ਵਿਚਾਲੇ ਡੀਸੀ ਬਠਿੰਡਾ ਸ਼ੌਕਤ ਅਹਿਮਦ ਪਰੇ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਰਜਿਸਟਰੀਆਂ ਵਾਲੇ ਕੰਮ ਨੂੰ ਰੋਕਿਆ ਨਹੀਂ ਜਾ ਸਕਦਾ। ਇਸੇ ਨੂੰ ਲੈ ਕੇ ਹੁਣ ਜਿਹੜੇ ਕਾਨੂੰਗੋ ਤੇ ਹੋਰ ਅਧਿਕਾਰੀ ਨੇ, ਪੀਸੀਐਸ ਅਫਸਰ ਨੇ, ਉਹਨਾਂ ਨੂੰ ਰਜਿਸਟਰੀਆਂ ਕਰਨ ਦਾ ਅਧਿਕਾਰ ਦੇ ਦਿੱਤਾ ਗਿਆ। ਦਰਅਸਲ ਜਿੱਥੇ ਇੱਕ ਪਾਸੇ ਤਹਿਸੀਲਦਾਰਾਂ ਦੇ ਵੱਲੋਂ ਸਮੂਹਿਕ ਛੁੱਟੀ ਤੇ ਜਾਣ ਦਾ ਐਲਾਨ ਕੀਤਾ ਗਿਆ, ਹੜਤਾਲ ਦੇ ਚੱਲਦਿਆਂ ਪੰਜਾਬ ਸਰਕਾਰ ਵੀ ਇਹਨਾਂ ਦੇ ਖਿਲਾਫ ਹੁਣ ਸਖਤ ਰੁਖ ਅਪਣਾ ਰਹੀ ਹੈ ਤੇ ਸ਼ਾਮ 5 ਵਜੇ ਤੱਕ ਇਹਨਾਂ ਨੂੰ ਡਿਊਟੀ ਤੇ ਪਹੁੰਚਣ ਦੀ ਹਦਾਇਤ ਕੀਤੀ ਗਈ ਹੈ। ਤੇ ਇਸੇ ਵਿਚਾਲੇ ਬਠਿੰਡਾ ਦੇ ਵਿੱਚ ਤਹਿਸੀਲ ਦਫ਼ਤਰ ਦੇ ਵਿੱਚ ਲੋਕ ਜਿਹੜੇ ਨੇ ਖੱਜਲ ਖੁਆਰ ਹੋ ਰਹੇ ਸਨ, ਤੇ ਉਹਨਾਂ ਦੀ ਖੱਜਲ ਖੁਆਰੀ ਨੂੰ ਦੂਰ ਕਰਨ ਦੇ ਲਈ ਡੀਸੀ ਬਠਿੰਡਾ ਸ਼ੌਕਤ ਅਹਿਮਦ ਪਰੇ, ਜਿਨ੍ਹਾਂ ਦੇ ਵੱਲੋਂ ਇੱਥੇ ਕਾਨੂੰਗੋ ਤੇ ਹੋਰ ਜਿਹੜੇ ਪੀਸੀਐਸ ਅਧਿਕਾਰੀ ਨੇ, ਉਹਨਾਂ ਨੂੰ ਇੱਥੇ ਰਜਿਸਟਰੀਆਂ ਕਰਨ ਦਾ ਅਧਿਕਾਰ ਦੇ ਦਿੱਤਾ ਗਿਆ।
ਜਿਹੜੀ ਪਬਲਿਕ ਹੁੰਦੀ ਹੈ, ਇਹਨਾਂ ਨੂੰ ਰਜਿਸਟ੍ਰੇਸ਼ਨ ਦੇ ਵਾਸਤੇ ਜਦੋਂ ਇਹ ਸਮਾਂ ਲੈਂਦੇ ਹੈ ਤੇ ਇਹਨਾਂ ਦੀ ਆਪਣੀ ਕੋਈ ਪਲਾਨ ਹੁੰਦਾ ਹੈ ਕਿ ਜੇ ਕਿਸੇ ਵਿਅਕਤੀ ਨੇ ਬਾਹਰ ਤੋਂ ਆਉਣਾ ਹੁੰਦਾ ਹੈ ਤੇ ਉਹਨਾਂ ਦਾ ਵੀ ਆਪਣਾ ਕੋਈ ਵਿਅਕਤੀ ਜਿਹੜਾ ਹੈਗਾ ਦੂਜੇ ਸਟੇਟ ਤੋਂ ਵੀ ਆਉਂਦਾ ਹੈ, ਕਿਸੇ ਦਾ ਜਿਹੜਾ ਹੈਗਾ ਕੋਈ ਬਾਹਰ ਵਾਪਸ ਜਾਣਾ ਹੁੰਦਾ ਹੈ ਤੇ ਉਹਨਾਂ ਨੂੰ ਆਪਣਾ ਸਮਾਂ ਜਿਹੜਾ ਹੈਗਾ ਬੜਾ, ਕਈ ਕਈ ਸਾਰੇ ਲੋਕਾਂ ਨੇ ਜਿਹੜੀ ਕਿ ਟਿਕਟਸ ਵੀ ਕੀਤੀਆਂ ਹੁੰਦੀਆਂ ਨੇ ਤੇ ਇਸ ਕਰਕੇ ਰਜਿਸਟ੍ਰੇਸ਼ਨ ਦੇ ਕੰਮ ਨੂੰ ਆਪਾਂ ਜਿਹੜਾ ਹੈਗਾ ਕਿਸੇ ਵੀ ਤਰੀਕੇ ਨਾਲ ਰੋਕ ਨਹੀਂ ਸਕਦੇ। ਤੇ ਕਾਨੂੰਨ ਵਿੱਚ ਪ੍ਰਾਵਧਾਨ ਹੈਗਾ ਕਿ ਜਿਹੜਾ ਜ਼ਿਲ੍ਹੇ ਦਾ ਰਜਿਸਟਰਾਰ ਹੈ, ਜਿਹਦੇ ਕਿ ਡਿਪਟੀ ਕਮਿਸ਼ਨਰ ਹੁੰਦੇ ਨੇ, ਤੇ ਉਹ ਕਿਸੇ ਵੀ ਵਿਅਕਤੀ ਨੂੰ ਜਿਹੜਾ ਉਹਨਾਂ ਨੂੰ ਲੱਗੇ ਕਿ ਇਹ ਉਸ ਤਰੀਕੇ ਦਾ ਵਿਅਕਤੀ ਹੈ ਕਿ ਇਹ ਰਜਿਸਟ੍ਰੇਸ਼ਨ ਕਰ ਸਕਦਾ ਹੈ, ਉਹਨੂੰ ਅਧਿਕਾਰ ਦੇ ਸਕਦਾ ਹੈ ਜੇ ਸਬ ਰਜਿਸਟਰਾਰ ਅਵੇਲੇਬਲ ਨਾ ਹੋਵੇ। ਕਿਉਂਕਿ ਕੱਲ੍ਹ ਜਿਹੜਾ ਆਪਣਾ ਸਬ ਰਜਿਸਟਰਾਰ ਸੀਗੇ ਉਹ ਸਟ੍ਰਾਈਕ ਤੇ ਸੀਗੇ ਤੇ ਇਸ ਕਰਕੇ ਮੈਂ ਇੱਕ ਜਿਹੜਾ ਆਪਣਾ ਨਾਇਬ ਤਹਿਸੀਲਦਾਰ ਹੈ, ਜਿਨ੍ਹਾਂ ਨੇ ਇੱਕ ਆਪਣਾ ਐਨਐਸਕੇ ਹੈ, ਕਾਨੂੰਗੋ ਹੈ, ਉਹਨੇ ਪਹਿਲਾਂ ਨਾਇਬ ਤਹਿਸੀਲਦਾਰ ਐਗਜ਼ਾਮ ਜਿਹੜਾ ਹੈਗਾ ਪਾਸ ਕੀਤਾ ਹੋਇਆ ਹੈ। ਉਹ ਕੁਝ ਸਮਾਂ ਨਾਇਬ ਤਹਿਸੀਲਦਾਰ ਵੀ ਰਿਹਾ, ਉਸ ਤੋਂ ਬਾਅਦ ਰਿਵਰਟ ਹੋਈ ਕਿਉਂਕਿ ਕਰੰਟ ਡਿਊਟੀ ਚਾਰਜ ਸਰਕਾਰ ਨੇ ਵਾਪਸ ਲੈ ਲਈ ਤੇ ਕਿਉਂਕਿ ਉਹਨਾਂ ਨੂੰ ਇਹਦਾ ਪਤਾ ਵੀ ਸੀਗਾ ਤੇ ਇਸ ਕਰਕੇ ਮੈਂ ਉਹਨਾਂ ਨੂੰ ਚਾਰਜ ਦੇ ਦਿੱਤਾ ਸੀ। ਤੇ ਅੱਜ ਸਰਕਾਰ ਨੇ ਵੀ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਵੀ ਬਿਲਕੁਲ ਸਪਸ਼ਟ ਆਦੇਸ਼ ਦਿੱਤੇ ਨੇ ਕਿ ਜਿਹੜੇ ਵੀ ਸਾਰੇ ਆਪਣੀ ਤਹਿਸੀਲਾਂ ਨੇ ਉਹਦੇ ਵਿੱਚ ਰਜਿਸਟਰੀ ਦਾ ਕੰਮ ਜਿਹੜਾ ਹੈਗਾ ਰੁਕਣਾ ਨਹੀਂ ਚਾਹੀਦਾ ਤੇ ਪਬਲਿਕ ਕਿਸੇ ਵੀ ਤਰੀਕੇ ਨਾਲ ਖੱਜਲ ਖੁਆਰ ਨਾ ਹੋਏ। ਤੇ ਇਸ ਕਰਕੇ ਅੱਜ ਪੂਰੇ ਪੰਜਾਬ ਭਰ ਵਿੱਚ ਇਸੇ ਤਰੀਕੇ ਦੇ ਆਰਡਰਸ ਜਿਹੜੇ ਹੋਣਗੇ ਤੇ ਆਪਾਂ ਬਾਕੀ ਜਿਹੜੇ ਆਪਣੇ ਤਹਿਸੀਲ, ਸਬ ਤਹਿਸੀਲ ਨੇ, ਉਹਦੇ ਵਿੱਚ ਵੀ ਆਰਡਰਸ ਜਿਹੜੇ ਹੈਗੇ ਆਦਾ 10-15 ਮਿੰਟ ਵਿੱਚ ਇਸ਼ੂ ਕਰ ਦੇਣਗੇ ਤੇ ਉੱਥੇ ਵੀ ਰਜਿਸਟਰੀਆਂ ਦਾ ਕੰਮ ਜਿਹੜਾ ਹੈਗਾ ਉਹ ਸ਼ੁਰੂ ਹੋ ਜਾਊਗਾ।
ਸਰ, ਰਜਿਸਟਰੀਆਂ ਨੂੰ ਲੈ ਕੇ ਖਾਸ ਕਰਕੇ ਆਮ ਪਬਲਿਕ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਾਰਿਆਂ ਨੂੰ ਇਹੀ ਬੇਨਤੀ ਕਰਨਾ ਚਾਹਾਂਗਾ ਕਿ ਉਹ ਇਸ ਤਰੀਕੇ ਨਾਲ ਪਰੇਸ਼ਾਨ ਨਾ ਹੋਣ ਕਿ ਅੱਜ ਦੀ ਡੇਟ ਵਿੱਚ ਜਿਹੜਾ ਹੈਗਾ ਨਾਇਬ ਤਹਿਸੀਲਦਾਰ, ਤਹਿਸੀਲਦਾਰ ਸਟ੍ਰਾਈਕ ਤੇ ਨੇ। ਰਜਿਸਟਰੀਆਂ ਦਾ ਕੰਮ ਜਿਵੇਂ ਆਮ ਦਿਨਾਂ ਦੇ ਵਿੱਚ ਹੁੰਦਾ ਹੈ, ਉਸੇ ਤਰੀਕੇ ਨਾਲ ਜਿਹੜਾ ਹੈਗਾ ਉਹ ਚੱਲਦਾ ਰਹੂਗਾ। ਭਾਵੇਂ ਨਾਇਬ ਤਹਿਸੀਲਦਾਰ, ਤਹਿਸੀਲਦਾਰ ਫਰਾਈਡੇ ਤੱਕ ਸਟ੍ਰਾਈਕ ਤੇ ਨੇ, ਪਰ ਫਿਰ ਵੀ ਪਬਲਿਕ ਜਿਹੜਾ ਹੈਗਾ ਉਹ ਕੋਈ ਪਰੇਸ਼ਾਨੀ ਫੀਲ ਨਾ ਕਰੇ, ਉਹ ਦਫ਼ਤਰ ਆ ਕੇ ਆਪਣੀ ਰਜਿਸਟਰੀਆਂ ਕਰਵਾ
ਜੇਕਰ ਕੋਈ EMPLOYEE ਇਸ ਸਟ੍ਰਾਈਕ ਦਾ ਹਿੱਸਾ ਬਣਦਾ ਤਾਂ ਉਸ ਦੇ ਖਿਲਾਫ ਐਕਸ਼ਨ ਦੇਖਣ ਨੂੰ?
ਦੇਖੀਏ, ਇਹ ਤਾਂ ਸਰਕਾਰ ਦੇ ਪੱਧਰ ਦਾ ਫੈਸਲਾ ਹੈਗਾ। ਮਾਨਯੋਗ ਮੁੱਖ ਮੰਤਰੀ ਜੀ ਨੇ ਹੁਣ ਜਿਹੜਾ ਹੈਗਾ ਤੁਹਾਨੂੰ ਇਨਫੋਰਮ ਵੀ ਕੀਤਾ ਹੋਇਆ ਹੈ ਕਿ ਉਹਦੇ ਫੈਸਲਾ ਜਿਹੜਾ ਹੈਗਾ ਉਹ ਸਰਕਾਰ ਫਿਰ ਬਾਅਦ ਵਿੱਚ ਕਰੂਗੀ ਜਾਂ ਪਬਲਿਕ ਕਰੂਗੀ, ਜਿਹੜਾ ਵੀ ਹੈਗਾ ਉਹ ਸਰਕਾਰ ਦੇ ਪੱਧਰ ਦਾ ਫੈਸਲਾ ਹੈ। ਆਪਣੀ ਲੈਵਲ ਤੇ ਹਾਲ ਦੀ ਘੜੀ ਜਿਹੜੇ EMPLOYEES ਨੂੰ ਡਿਊਟੀ ਦੇਣੀ ਹੈ ਕਿ ਉਹ ਇਹ ਕੰਮ ਕਰਨ, ਉਹਦੇ ਵਾਸਤੇ ਮੈਂ ਕੱਲ੍ਹ ਇੱਕ ਆਰਡਰ ਕੀਤਾ ਸੀ। ਅੱਜ ਜਿਹੜੇ ਹੈਗੇ ਬਾਕੀ ਆਰਡਰਸ ਇਸ਼ੂ
ਡੀਸੀ ਸਾਹਿਬ, ਇਹ ਸਟ੍ਰਾਈਕ ਤੇ ਗਏ ਕਿਉਂ ਨੇ?
ਦੇਖਿਏ, ਉਹਨਾਂ ਦਾ ਜਿਹੜਾ ਮਤਾ ਹੈ ਕਿ ਸਾਨੂੰ ਰਜਿਸਟ੍ਰੇਸ਼ਨ ਦੇ ਵਾਸਤੇ ਜਿਹੜਾ ਹੈਗਾ ਐਲੀਗੇਸ਼ਨ ਲਾਉਂਦੇ ਹੈ ਤੇ ਉਹਨਾਂ ਦੇ ਕੁਝ ਇੱਕ ਦੋ EMPLOYEES ਦੇ ਖਿਲਾਫ, ਜਿਹੜੀ ਇੱਕ ਦੋ ਜਿਹੜੇ ਨਾਇਬ ਤਹਿਸੀਲਦਾਰ ਜਾਂ ਤਹਿਸੀਲਦਾਰ ਨੇ, ਉਹਨਾਂ ਦੇ ਖਿਲਾਫ ਵਿਜੀਲੈਂਸ ਨੇ ਕੁਝ ਕਾਰਵਾਈ ਕੀਤੀ ਹੋਈ ਹੈ। ਉਹਦੇ ਬੇਸਿਸ ਤੇ ਉਹਨਾਂ ਨੇ ਜਿਹੜਾ ਹੈਗਾ ਸਟ੍ਰਾਈਕ ਤੇ ਗਏ ਨੇ। ਤੇ ਆਪਾਂ ਤਾਂ ਬਿਲਕੁਲ ਸ਼ੋਰ ਹੈ ਕਿ ਜਿਹੜੇ ਪਬਲਿਕ ਹੈ ਉਹ ਕਿਸੇ ਵੀ ਤਰੀਕੇ ਨਾਲ ਹੈਰਾਸ ਨਹੀਂ ਹੋਣੀ ਚਾਹੀਦੀ। ਉਹਦੇ ਵਾਸਤੇ ਆਪਾਂ ਜਿੰਨਾ ਕੁਝ ਵੀ ਮੇਰੇ ਪੱਧਰ ਤੇ ਕਰਨਾ ਬਣਦਾ ਹੈ, ਉਹ ਆਪਾਂ ਜ਼ਰੂਰ ਕਰਾਂਗੇ।
ਸਰ, ਕੀ ਨਾਮ?
ਗੁਰਜੀਤ ਸਿੰਘ, ਨਾਇਬ ਸਦਰ ਕਾਨੂੰਗੋ।
ਕੀ ਕਹਿਣਾ ਚਾਹੋਗੇ, ਅੱਜ ਤੁਹਾਡੀ ਡਿਊਟੀ ਲੱਗ ਗਈ, ਕੀ ਕਾਰਨ?
ਡੀ ਸਾਹਿਬ ਵੱਲੋਂ ਡਿਊਟੀ ਲਗਾਈ ਗਈ ਹੈ। ਜਿਹੜੇ ਤਹਿਸੀਲਦਾਰ ਸਾਹਿਬ ਨੇ ਉਹ ਸਟ੍ਰਾਈਕ ਤੇ ਨੇ ਫਰਾਈਡੇ ਤੱਕ, ਤੇ ਡੀ ਸਾਹਿਬ ਦੇ ਹੁਕਮਾਂ ਮੁਤਾਬਕ ਜਿਹੜੀਆਂ ਰਜਿਸਟਰੀਆਂ ਆਮ ਦੀ ਤਰ੍ਹਾਂ ਕੀਤੀਆਂ ਜਾਣਗੀਆਂ।
ਇਹ ਕਿੰਨੇ ਦਿਨਾਂ ਵਾਸਤੇ ਡਿਊਟੀ ਲਾਈ ਗਈ ਹੈ?
ਜਿੰਨਾ ਦੇਰ ਤੱਕ ਤਹਿਸੀਲਦਾਰ ਵਾਪਸ ਨਹੀਂ ਆਉਂਦੇ।
ਲੋਕ ਆ ਰਹੇ ਆ ਰਜਿਸਟਰ ਕਰਾਉਣ?
ਹਾਂਜੀ, ਦੋ ਰਜਿਸਟਰੀਆਂ ਪਹੁੰਚ ਗਈਆਂ ਨੇ ਹੁਣ ਤੱਕ ਤੇ ਉਹ ਅਸੀਂ ਕਰ ਦਿਆਂਗੇ। ਜਿਵੇਂ ਜਿਵੇਂ ਪਬਲਿਕ ਆਊਗੀ, ਉਵੇਂ ਉਵੇਂ ਰਜਿਸਟਰੀਆਂ ਕੀਤੀਆਂ ਜਾਣਗੀਆਂ। ਕਿਸੇ ਨੂੰ ਵੀ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਊਗੀ।
ਪਹਿਲਾਂ ਨਾਲੋਂ ਘੱਟ ਆ ਸਰ ਵੈਸੇ?
ਪਹਿਲਾਂ ਨਾਲੋਂ ਤਾਂ ਘੱਟ ਆ। ਪਬਲਿਕ 'ਚ ਇਹ ਹੈ ਨਾ ਵੀ ਸਟ੍ਰਾਈਕ ਆ, ਸਟ੍ਰਾਈਕ ਕਰਕੇ ਤਾਂ ਕਰਕੇ ਲੋਕ ਘੱਟ ਆ ਰਹੇ ਨੇ।
ਕੀ ਮੈਸੇਜ ਲੋਕਾਂ ਨੂੰ?
ਲੋਕਾਂ ਨੂੰ ਤਾਂ ਮੈਸੇਜ ਦਿੰਦੇ ਵੀ ਰਜਿਸਟਰੀਆਂ ਆਮ ਦੀ ਤਰ੍ਹਾਂ ਹੋਣਗੀਆਂ ਤੇ ਵੱਧ ਤੋਂ ਵੱਧ ਜਿਹਨੇ ਵੀ ਕੋਈ ਰਜਿਸਟਰੀ ਕਰਾਉਣਾ ਚਾਹੁੰਦਾ, ਉਹ ਆਮ ਦੀ ਤਰ੍ਹਾਂ ਕਰਵਾ ਸਕਦਾ ਦਫ਼ਤਰ ਹਾਜ਼ਰ ਆ ਕੇ।